ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਤ੍ਰਿਪਤਾ ਦੇਵੀ ਹੈ। ਮੈਂ ਲੁਧਿਆਣੇ ਦੀ ਰਹਿਣ ਵਾਲੀ ਹਾਂ। ਮੇਰੀ ਉਮਰ 58 ਸਾਲ ਦੀ ਹੈ। ਮੈਨੂੰ ਨਾ ਅਲਰਜੀ ਹੋ ਗਈ ਸੀ ਅੱਜ ਤੋਂ 20 ਕੁ ਸਾਲ ਪਹਿਲਾਂ, ਵਿਆਹ ਤੋਂ ਬਾਅਦ ਮੈਨੂੰ ਮਤਲਬ ਅਲਰਜੀ ਜਿਹੀ ਹੋ ਗਈ ਸੀਗੀ। ਜਦੋਂ ਇਹ ਫਸਲ ਵੱਢਦੇ ਸੀ ਨਾ, ਉਦੋਂ ਮੈਨੂੰ ਅਲਰਜੀ ਉਦੋਂ ਵੀ ਹੋ ਜਾਂਦੀ ਸੀ, ਜਾਂ ਮੌਸਮ ਬਦਲਦਾ ਸੀ ਉਦੋਂ ਵੀ ਹੋ ਜਾਂਦੀ ਸੀਗੀ। ਅਤੇ ਮੈਂ ਬਹੁਤ ਡਾਕਟਰ ਅਜਮਾਏ ਆ, ਕਿਸੇ ਤੋਂ ਆਰਾਮ ਨਹੀਂ ਸੀ ਆਉਂਦਾ। ਮੈਂ ਚੰਡੀਗੜ੍ਹ ਗਈ, ਮੈਂ ਮੋਹਾਲੀ ਵੀ ਗਈ, ਮੈਂ ਮਤਲਬ ਪੰਚਕੂਲਾ ਕਾਫੀ ਜਗ੍ਹਾ ਮੈਂ ਟਰਾਈ ਮਾਰਿਆ, ਜਾਣੀ ਮੈਨੂੰ ਨਾ ਫਰਕ ਨਹੀਂ ਪਿਆ ਹੈਗਾ। ਮੇਰੀਆਂ ਅੱਖਾਂ ਦੇ ਵਿੱਚ ਵੀ ਮਤਲਬ ਅਲਰਜੀ ਆਉਣ ਲੱਗ ਗਈ ਸੀ, ਇੰਨੀ ਅਲਰਜੀ ਸੀ ਮੈਨੂੰ ਹੋਣ ਲੱਗ ਗਈ। ਅਤੇ ਮੈਂ ਅਜਮਾ ਅਜਮੂ ਕੇ ਥੱਕ ਹਾਰ ਕੇ ਅਖੀਰ ਮੈਨੂੰ ਕਿਸੇ ਮੇਰੀ ਸਿਸਟਰ ਨੇ ਦੱਸਿਆ ਮੈਨੂੰ ਵੀ ਇਸ ਤਰ੍ਹਾਂ ਕਰਕੇ ਵੀ ਡਾਕਟਰ ਸ਼ਾਰਦਾ ਜੀ ਹੈਗੇ ਨੇ, ਵੀ ਤੁਸੀਂ ਇੱਕ ਵਾਰੀ ਉਹਨਾਂ ਕੋਲੋਂ ਟਰਾਈ ਮਾਰੋ, ਉਹਨਾਂ ਕੋਲ ਜਾਓ, ਤੁਸੀਂ ਦੇਖੋ ਜਾ ਕੇ, ਬਹੁਤ ਅੱਛਾ ਇਲਾਜ ਕਰਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਇਲਾਜ ਵੀ ਠੀਕ ਆ, ਮਤਲਬ ਸਸਤਾ ਵੀ ਹੈਗਾ ਆ। ਮੈਂ ਨਾ ਫਿਰ ਉਹਨਾਂ ਨੇ ਜਦੋਂ ਮੇਰਾ ਟਰੀਟਮੈਂਟ ਕੀਤਾ ਨਾ, ਮੈਂ 6 ਕੁ ਮਹੀਨੇ ਉਹਨਾਂ ਕੋਲ ਦਵਾਈ ਖਾਧੀ ਆ ਅਤੇ ਉਸ ਤੋਂ ਬਾਅਦ ਹੁਣ ਦੇਖ ਲਓ ਮੈਂ ਵਧੀਆ, ਮੈਨੂੰ 6-7 ਮਹੀਨੇ ਹੋ ਗਏ ਦਵਾਈ ਛੱਡੀ ਹੋਈ ਨੂੰ, ਅਤੇ ਮੈਂ ਹੁਣ ਬਾਹਰ ਵੀ ਚਲੇ ਜਾਂਦੀ ਹਾਂ, ਸਾਰਾ ਦਵਾਈ ਮਤਲਬ ਕੰਮਕਾਰ ਕਰਦੀ ਹਾਂ, ਬਾਜ਼ਾਰੋਂ ਦਵਾ ਸਬਜ਼ੀਆਂ ਭਾਜੀਆਂ ਵੀ ਲੈ ਆਉਂਦੀ ਹਾਂ, ਕੋਈ ਮੈਨੂੰ ਹੁਣ ਤਕਲੀਫ ਨਹੀਂ ਹੈਗੀ। ਅਤੇ ਮੈਂ ਦੇਖੋ ਚੰਗੀ ਭਲੀ ਤੁਹਾਡੇ ਸਾਹਮਣੇ ਆ। ਮੈਂ ਮਤਲਬ ਸ਼ਾਰਦਾ ਜੀ ਦਾ ਧੰਨਵਾਦ ਕਰਦੀ ਹਾਂ ਬਹੁਤ ਬਹੁਤ, ਜਿਨ੍ਹਾਂ ਨੇ ਮੇਰਾ ਇਲਾਜ ਕੀਤਾ।